ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ ਜੀ। ਅੱਜ ਦਾ ਆਪਾਂ ਲਾਈਵ ਗੁਰਦੁਆਰਾ ਸਿੰਘ ਸਭਾ ਨਗਰ ਮਖਮੇਲਪੁਰ, ਸੋ ਨਗਰ ਮਖਮੇਲਪੁਰ ਤੋਂ ਆਪਾਂ ਲਾਈਵ ਹੋਏ ਆ। ਸੋ ਆਪ ਜੀ ਨੂੰ ਜਿੱਥੇ ਗੁਰੂ ਘਰ ਦੇ ਦਰਸ਼ਨ ਦੀਦਾਰੇ ਪਾਵਾਂਗੇ, ਲਾਈਵ ਆਪ ਜੀ ਨੂੰ ਦਰਸ਼ਨ ਕਰਾਵਾਂਗੇ, ਉੱਥੇ ਪਤਵੰਤੇ ਸੱਜਣ ਔਰ ਗੁਰੂ ਘਰ ਦੇ ਜੋ ਹੈੱਡ ਗ੍ਰੰਥੀ ਜੀ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਆਪ ਜੀ ਨੂੰ ਲੋਕੇਸ਼ਨ ਦੱਸ ਦਈਏ। ਇਹ ਜੀ ਜੋ ਤਾਜਲਪੁਰ ਤੋਂ ਨਨਿਓਲੇ ਨੂੰ ਸੜਕ ਜਾਂਦੀ ਹੈ, ਉਹਦੇ ਤੇ ਪਿੰਡ ਪੈਂਦਾ ਹੈ ਨਗਰ ਮਖਮੇਲਪੁਰ, ਸਾਹਮਣੇ ਸਰਕਾਰੀ ਸਕੂਲ ਹੈ। ਸੋ ਇੱਧਰ ਦੇਖ ਸਕਦੇ ਤੁਸੀਂ, ਇਹ ਸਾਹਮਣੇ ਸਰਕਾਰੀ ਹਾਈ ਸਕੂਲ ਮਖਮੇਲਪੁਰ, ਬਲਾਕ ਘਨੌਰ, ਜ਼ਿਲ੍ਹਾ ਪਟਿਆਲਾ। ਇਹ ਜਗ੍ਹਾ ਤੇ ਆਪ ਜੀ ਨੂੰ ਲਾਈਵ ਲੈ ਕੇ ਆਏ ਆ, ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਨਗਰ ਨੇ ਬਹੁਤ ਮਿਹਨਤ ਕਰਕੇ ਬੜਾ ਸੁੰਦਰ ਇਹ ਗੁਰੂ ਘਰ ਬਣਾਇਆ ਹੋਇਆ ਜੀ। ਆਪ ਜੀ ਦੇਖ ਸਕਦੇ ਹੋ, ਕਾਫੀ ਖੁੱਲੀ ਜਗ੍ਹਾ ਹੈ ਇੱਥੇ ਗੁਰੂ ਘਰ ਦੀ। ਸੋ ਆਪ ਜੀ ਦੇਖ ਰਹੇ ਹੋ, ਅਜੇ ਕੰਮ ਚੱਲ ਰਿਹਾ ਹੈ ਗੁਰੂ ਘਰ ਦਾ, ਸੰਗਤ ਹੌਲੀ ਹੌਲੀ ਜੁੜ ਰਹੀ ਹੈ। ਸੋ ਬਹੁਤ ਧੰਨਵਾਦ ਹੈ ਇਸੇ ਨਗਰ ਦਾ, ਜਿਹੜੇ ਸਤਿਗੁਰਾਂ ਦਾ। ਆਪ ਜੀ ਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਈਏ। ਸੋ ਪਹਿਲਾ ਨਿਸ਼ਾਨ ਸਾਹਿਬ ਦਾ ਥੜਾ ਸਾਹਿਬ ਉਹ ਸੀ। ਸੋ ਫਿਰ ਸੰਗਤਾਂ ਨੇ ਉਦਮ ਕਰਕੇ ਨਵਾਂ ਜੋ ਨਿਸ਼ਾਨ ਸਾਹਿਬ ਲਗਾਇਆ ਗਿਆ, ਜੈਕ ਵਾਲਾ ਨਿਸ਼ਾਨ ਸਾਹਿਬ ਲੱਗਾ ਹੋਇਆ। ਸੋ ਆਪ ਜੀ ਦੇਖ ਸਕਦੇ ਹੋ, ਵਾਸ਼ ਬੇਸਨ ਸੰਗਤਾਂ ਦੇ ਹੱਥ ਧੋਣ ਵਾਸਤੇ, ਨਾਲ ਸ਼ੀਸ਼ੇ ਲੱਗੇ ਹੋਏ ਨੇ, ਬੜੀ ਸੋਹਣੀ ਚਰਨ ਗੰਗਾ ਬਣਾਈ ਹੋਈ ਹੈ। ਸੋ ਆਪ ਜੀ ਨੂੰ ਨੇੜੇ ਹੋ ਕੇ ਦਰਸ਼ਨ ਕਰਾਵਾਂਗੇ। ਉਹ ਇੱਕ ਗੁਰੂ ਪਿਆਰ ਵਾਲਿਓ, ਇੱਥੇ ਨੋਟ ਕਰਨ ਵਾਲੀ ਗੱਲ ਹੈ ਕਿ ਨਿਸ਼ਾਨ ਸਾਹਿਬ ਤੇ ਪ੍ਰਸ਼ਾਦ ਤੇ ਕੱਚੀ ਲੱਸੀ ਚੜਾਉਣਾ ਮਨਾ ਹੈ। ਕਈ ਜਗ੍ਹਾ ਆਪਾਂ ਦੇਖਦੇ ਹਾਂ ਕਿ ਕਾਫੀ ਜਿਹੜਾ ਕੱਚੀ ਲੱਸੀ ਦਾ ਰਿਵਾਜ ਉਹ ਪਾਉਂਦੇ ਨੇ, ਜਿਹਦੇ ਨਾਲ ਇਹ ਜਿਹੜੀ ਪਲੇਟ ਹੈ ਖਰਾਬ ਹੁੰਦੀ ਹੈ। ਸੋ ਇੱਥੇ ਬਕਾਇਦਾ ਨਗਰ ਦੀ ਕਮੇਟੀ ਵੱਲੋਂ, ਪ੍ਰਬੰਧਕਾਂ ਵੱਲੋਂ ਲਿਖ ਕੇ ਲਾਇਆ, ਬਹੁਤ ਵਧੀਆ ਗੱਲ ਹੈ। ਸੋ ਆਪ ਜੀ ਦੇਖ ਸਕਦੇ ਹੋ, ਜਿਹੜੇ ਵੀਰ ਇਹ ਕੰਮ ਕਰਦੇ ਨੇ ਜੈਕਾਂ ਦਾ, ਜੈਕਾਂ ਵਾਲੇ ਨਿਸ਼ਾਨ ਸਾਹਿਬ ਲਾਉਂਦੇ ਨੇ, ਉਹਨਾਂ ਦਾ ਐਡਰੈਸ ਕੋਡ ਸਾਰਾ ਲੱਗਾ ਹੋਇਆ। ਸੋ ਕਿਸੇ ਵੀ ਨਗਰ ਦੇ ਵਿੱਚ ਇਹ ਲੋੜ ਹੋਵੇ, ਦੇਖ ਸਕਦੇ ਹੋ ਆਪ ਜੀ। ਸੋ ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਆਪ ਜੀ ਨੂੰ ਗੁਰੂ ਘਰ ਦੀ ਇਮਾਰਤ ਵੀ ਦਿਖਾਵਾਂਗੇ, ਬਾਹਰ ਦਾ ਵਿਊ ਆਪ ਜੀ ਨੂੰ ਜ਼ਰੂਰ ਦਿਖਾਉਂਦੇ ਹਾਂ। ਸੋ ਆਪ ਜੀ ਦੇਖ ਰਹੇ ਹੋ। ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਕਿ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦੇ ਇੱਕ ਲਾਈਕ ਦੇ ਨਾਲ ਇਹ ਹਜ਼ਾਰਾਂ ਬੰਦਿਆਂ ਤੱਕ ਇਹ ਵੀਡੀਓ ਪਹੁੰਚੇਗੀ। ਸੋ ਐਸੇ ਜਿੱਥੇ ਅਸਥਾਨ ਬਣੇ ਹੋਏ ਨੇ, ਧੰਨਵਾਦ ਹੈ ਉਹਨਾਂ ਨਗਰਾਂ ਦਾ, ਬਹੁਤ ਵਧੀਆ ਸੋਚ ਹੈ। ਸੋ ਸਿਆਣੇ ਵੀਰ ਨੇ ਜਿਨ੍ਹਾਂ ਨੇ ਉਦਮ ਕੀਤਾ ਹੋਇਆ। ਸੋ ਆਪ ਜੀ ਨੂੰ ਦਰਬਾਰ ਦੇ ਵੀ ਦਰਸ਼ਨ ਕਰਾਵਾਂਗੇ। ਸੋ ਆਪ ਜੀ ਦੇਖ ਰਹੇ ਹੋ, ਬੜਾ ਸੁੰਦਰ ਦਰਬਾਰ ਅੰਦਰ ਬਣਿਆ ਹੋਇਆ ਜੀ। ਸੋ ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਆਪ ਜੀ ਦੇਖ ਰਹੇ ਹੋ, ਅੰਦਰ ਲਾਈਟਿੰਗ ਦਾ, ਪੱਖਿਆਂ ਦਾ ਬਹੁਤ ਵਧੀਆ ਇੰਤਜ਼ਾਮ ਹੈ। ਆਪ ਜੀ ਨੂੰ ਦਰਬਾਰ ਦੇ ਅੱਗੇ ਦਰਸ਼ਨ ਕਰਾਉਂਦੇ ਹਾਂ। ਸੁੰਦਰ ਪਾਲਕੀ ਸਾਹਿਬ ਲੱਗੀ ਹੋਈ ਹੈ ਜੀ। ਵੱਧ ਤੋਂ ਵੱਧ ਜੁੜੇ ਰਹੋ ਜੀ। ਬੜਾ ਸੁੰਦਰ ਸਤਿਗੁਰਾਂ ਦਾ ਥੜਾ ਸਾਹਿਬ ਤਿਆਰ ਕੀਤਾ ਹੈ, ਉੱਤੇ ਡਿਜ਼ਾਈਨਿੰਗ ਕੀਤੀ ਹੋਈ ਹੈ, ਸਾਰੇ ਤੇ ਟਾਇਲ ਲਾ ਕੇ ਬੜਾ ਸੁੰਦਰ ਸਜਾਇਆ ਗਿਆ। ਹਰ ਰੋਜ਼ ਦਾ ਜੋ ਹੁਕਮਨਾਮਾ ਸਾਹਿਬ ਹੈ, ਮੁਖਵਾਕ। ਸੋ ਆਪ ਜੀ ਪਾਲਕੀ ਸਾਹਿਬ ਦੇ ਦਰਸ਼ਨ ਪਾ ਰਹੇ ਹੋ। ਲਾਈਵ। ਸੋ ਆਪ ਜੀ ਦੇਖ ਰਹੇ ਹੋ, ਬੜਾ ਸੁੰਦਰ ਸਿੰਘ ਸਾਹਿਬ ਜੀ ਨੇ ਸੇਵਾ ਕੀਤੀ ਹੋਈ ਹੈ। ਸਤਿਗੁਰਾਂ ਦਾ ਸੁੰਦਰ ਪ੍ਰਕਾਸ਼ ਹੋਇਆ ਹੋਇਆ। ਆਪ ਜੀ ਨੂੰ ਸੁਖਾਸਨ ਸਥਾਨ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ। ਬੜੇ ਸੁੰਦਰ ਤਰੀਕੇ ਦੇ ਨਾਲ ਇਹ ਸੇਵਾ ਸੰਭਾਲ ਹੋਈ ਹੋਈ ਹੈ ਜੀ। ਆਪ ਜੀ ਦੇਖ ਸਕਦੇ ਹੋ, ਬੜਾ ਹੀ ਸੁੰਦਰ ਸਤਿਗੁਰਾਂ ਦਾ ਸੁਖਾਸਨ ਸਥਾਨ ਤੇ ਪਲੰਘ ਸਾਹਿਬ ਲੱਗਾ ਹੋਇਆ। ਸੋ ਵੱਧ ਤੋਂ ਵੱਧ ਜੁੜੇ ਰਹੋ ਜੀ।
ਹਾਂਜੀ, ਹਾਂਜੀ।
5 ਮਿੰਟ ਆ ਜਾਵਾਂਗੇ।
ਸੋ ਆਪ ਜੀ ਲਾਈਵ ਜੁੜੇ ਰਹੋ ਜੀ। ਸੋ ਆਪਣੇ ਨਾਲ ਮੌਜੂਦ ਨੇ ਇਸ ਸਥਾਨ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਭਾਈ ਬਿਕਰਮਜੀਤ ਸਿੰਘ ਜੀ, ਹੈੱਡ ਗ੍ਰੰਥੀ ਜੀ ਨੇ। ਆਪਾਂ ਉਹਨਾਂ ਨਾਲ ਵੀ 5 ਮਿੰਟ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿੰਨਾ ਸਮਾਂ ਹੋ ਗਿਆ ਆਪ ਜੀ ਨੂੰ ਇੱਥੇ ਸੇਵਾ ਸੰਭਾਲ ਕਰਦੇ ਹੋਏ?
ਮੈਨੂੰ ਜੀ 1.5 ਸਾਲ ਹੋ ਗਏ ਇੱਥੇ ਗੁਰੂ ਘਰ ਦੀ ਸੇਵਾ ਸੰਭਾਲੇ ਹੋਏ।
ਜੀ, ਤੇ ਕਿੰਨੀ ਕੁ ਸੰਗਤ ਸ਼ਾਮ ਸਵੇਰੇ ਇੱਥੇ ਪਹੁੰਚ ਕਰਦੀ ਹੈ ਜੀ?
ਜਦੋਂ ਤੋਂ ਆਪਾਂ ਡਿਊਟੀ ਇੱਥੇ ਸੰਭਾਲ ਚੁੱਕੇ ਹਾਂ, ਬਹੁਤ ਫਰਕ ਪੈ ਚੁੱਕਿਆ ਜੀ ਗੁਰੂ ਘਰ ਦਾ।
ਜੀ
ਯਾਨੀ ਸੰਗਤਾਂ ਜੁੜ ਚੁੱਕੀਆਂ ਨੇ ਬਹੁਤ, ਇਹ ਬਹੁਤ ਸੰਗਤਾਂ ਦਾ ਬਹੁਤ ਫਰਕ ਪੈ ਚੁੱਕਾ ਜੀ।
ਜੀ। ਸੋ ਅੰਮ੍ਰਿਤਧਾਰੀ ਆਪਾਂ ਪਰਿਵਾਰਾਂ ਦੀ ਗੱਲ ਕਰੀਏ, ਕਿੰਨੇ ਕੁ ਪਰਿਵਾਰ ਹੋਣਗੇ ਜਿਹੜੇ ਅੰਮ੍ਰਿਤਧਾਰੀ ਨੇ ਗੁਰਸਿੱਖ ਵੀਰ,
ਹੈਗੇ ਨੇ ਜੀ 10-12 ਕੁ ਪਰਿਵਾਰ ਹੈਗੇ ਨੇ ਜਿਹੜੇ ਅੰਮ੍ਰਿਤਧਾਰੀ ਨੇ ਜੀ।
ਜਿਹੜੇ ਗੁਰਸਿੱਖ ਪਰਿਵਾਰ ਹੈ?
ਹਾਂਜੀ ਹਾਂ, ਜਿਹੜੇ ਨਵੇਂ ਬਣਾਏ ਨੇ, 2-4 ਨਵੇਂ ਵੀ ਬਣੇ ਨੇ ਗੁਰੂ ਘਰ ਦੇ, ਜੁੜੇ ਨੇ, ਜੋੜੇ ਸੰਗਤਾਂ ਨੂੰ।
ਹਾਂਜੀ ਜੀ ਜੀ। ਅੱਗੇ ਅੱਗੇ ਗੁਰਸਿੱਖੀ ਨਾਲ ਜੁੜਦੇ ਜਾਣ।
ਹਾਂਜੀ, ਹੋਰ ਵੀ ਪ੍ਰੇਰਣਾ ਦੇ ਰਹੇ ਹਾਂ ਵੀ ਗੁਰੂ ਘਰ ਜੁੜੋ ਭਾਈ, ਬਾਣੀ ਨਾਲ ਜੁੜੋ, ਮਹਾਰਾਜ ਦੇ ਗੁਰਸਿੱਖ ਬਣੋ।
ਹਾਂਜੀ ਜੀ
ਗੁਰੂ ਅੰਮ੍ਰਿਤ ਬਾਟੇ ਦਾ, ਮਹਾਰਾਜ ਦਸਵੇਂ ਪਾਤਸ਼ਾਹ ਦਾ ਜਿਹੜਾ ਗੁਰਸਿੱਖੀ ਦਾ ਸਕੂਲ ਆ, ਉਹਦੇ ਦਾਖਲਾ ਲਓ ਭਾਈ, ਗੁਰਸਿੱਖ ਬਣੋ।
ਹਾਂਜੀ
ਇਹਦੇ ਤੇ ਉੱਪਰੋਂ ਹੋਰ ਕੋਈ ਵੀ ਵਸਤੂ ਨਹੀਂ ਹੈਗੀ ਜਿਹੜੀ ਆਪਾਂ ਨੂੰ ਸਾਡੀ ਸਹਾਇਤਾ ਕਰ ਸਕਦੀ ਆ।
ਜੀ
ਗੁਰੂ ਦਾ ਅੰਮ੍ਰਿਤ ਹੈ ਅਤੇ ਗੁਰੂ ਦੀ ਬਾਣੀ ਹੈ ਜਿਹੜੀ ਆਪਾਂ ਨੂੰ ਅੰਤ ਤੱਕ ਸਾਡੇ ਸਾਥ ਜਾ ਸਕਦੀ ਹੈ ਭਾਈ।
ਜੀ। ਸੋ ਸਿੰਘ ਸਾਹਿਬ ਜੀ, ਜੇ ਆਪਾਂ ਗੱਲ ਕਰੀਏ, ਜਿਵੇਂ ਸੇਵਾ ਸੰਭਾਲ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੀ ਹੈ। ਸੋ ਆਪ ਜੀ ਜਦੋਂ ਅਸੀਂ ਆਏ, ਆਪ ਜੀ ਇੱਥੇ ਝਾੜੂ ਦੀ ਸੇਵਾ ਵੀ ਕਰ ਰਹੇ ਸੀ, ਬੜਾ ਸਾਫ਼ ਸੁਥਰਾ ਅੰਦਰ ਦੇਖ ਕੇ ਮਨ ਖੁਸ਼ ਹੋਇਆ। ਸੋ ਸੰਗਤਾਂ ਵੀ ਇੱਥੇ ਸੇਵਾ ਸੰਭਾਲ ਦੇ ਵਿੱਚ ਸਹਿਯੋਗ ਕਰਦੀਆਂ ਨੇ
ਹਾਂਜੀ, ਜ਼ਰੂਰ ਕਰਦੀਆਂ ਨੇ। ਜਦੋਂ ਅੰਮ੍ਰਿਤ ਵੇਲੇ ਕਰ ਜਾਂਦੀਆਂ ਨੇ, ਜਦੋਂ ਸਮਾਂ ਮਿਲਦਾ ਕਿਸੇ ਨੂੰ ਅੰਮ੍ਰਿਤ ਵੇਲੇ, ਕਿਸੇ ਨੂੰ ਸ਼ਾਮ ਦਾ ਸਮਾਂ ਮਿਲਦਾ, ਕਰ ਜਾਂਦੀਆਂ ਨੇ।
ਜੀ।
ਬਾਕੀ ਤੁਹਾਨੂੰ ਪਤਾ ਹੀ ਗੁਰੂ ਘਰ 'ਤੇ ਸਾਡੀ ਸੇਵਾ ਜ਼ਰੂਰੀ ਜ਼ਿਆਦਾ ਆਪਣੀ ਆਪ ਹੁੰਦੀ ਹੈ ਜੀ।
ਹਾਂਜੀ, ਜ਼ਿਆਦਾ ਆਪਣੇ ਹੁੰਦੀ ਹੈ।
ਹਾਂਜੀ ਹਾਂ, ਗੁਰੂ ਘਰ ਦੇ ਸੇਵਾਦਾਰ ਦੀ ਜ਼ਿਆਦਾ ਹੁੰਦੀ ਹੈ ਗ੍ਰੰਥੀ ਦੀ।
ਸਾਲ ਦੇ ਵਿੱਚ ਕੋਈ ਵਿਸ਼ੇਸ਼ ਦਿਹਾੜਾ ਇੱਥੇ ਮਨਾਇਆ ਜਾਂਦਾ,
ਵਿਸ਼ੇਸ਼ ਦਿਹਾੜਾ ਜੀ ਬਸ ਹਾਂਜੀ, ਵਿਸਾਖੀ ਦਾ ਗੁਰਪੁਰਬ ਹੋ ਗਿਆ, ਜਿਵੇਂ ਗੁਰੂ ਨਾਨਕ ਸਾਹਿਬ ਦਾ ਹੋ ਗਿਆ, ਇੱਦਾਂ ਜਿਹੜੇ ਵਿਸ਼ੇਸ਼ ਗੁਰੂ ਘਰ ਦੇ ਗੁਰਪੁਰਬ ਨੇ ਉਹ ਮਨਾਏ ਜਾਂਦੇ ਨੇ ਜੀ।
ਕੋਈ ਗੁਰਪੁਰਬ ਵਗੈਰਾ ਜਾਂ ਕੋਈ? ਜੀ। ਸੋ ਸੰਗਤ ਜੀ, ਆਪਾਂ ਬੇਨਤੀ ਕਰਾਂਗੇ ਕਿ ਸਿੰਘ ਸਾਹਿਬ ਜੀ ਨਾਲ ਆਪ ਜੀ ਨੇ ਗੱਲ ਕੀਤੀ, ਸੋ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਫ਼ ਸਫਾਈ ਦਾ ਇੱਥੇ ਪ੍ਰਬੰਧ ਕੀਤਾ ਹੋਇਆ। ਜਦੋਂ ਅਸੀਂ ਇੱਥੇ ਆਏ, ਉਹ ਭਾਈ ਸਾਹਿਬ ਜੀ ਆਪ ਲੱਗੇ ਹੋਏ ਸੀ ਸੇਵਾ ਕਰਨ। ਸੋ ਸੰਗਤਾਂ ਨੂੰ ਵੀ ਬੇਨਤੀ ਭਾਈ ਆਪ ਵੀ ਸਹਿਯੋਗ ਦੇ ਕੇ ਨਾਲ ਸੇਵਾ ਕਰਾਇਆ ਕਰੋ। ਸੋ ਨਾਲੇ ਜਿਹੜੇ ਆਪਣੇ ਪਾਠੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਪ੍ਰਚਾਰਕ ਨੇ, ਉਹਨਾਂ ਦਾ ਵੱਧ ਤੋਂ ਵੱਧ ਆਪਾਂ ਮਾਣ ਸਤਿਕਾਰ ਵੀ ਕਰੀਏ, ਕਿਉਂਕਿ ਲੋੜ ਮੁਤਾਬਕ ਆਪਾਂ ਨੂੰ ਚੱਲਣਾ ਚਾਹੀਦਾ ਹੈ। ਸਮੇਂ ਦੀ ਲੋੜ ਹੈ ਪਾਠੀ ਸਿੰਘਾਂ ਨੂੰ ਸਾਂਭਣ ਦੀ, ਉਹਨਾਂ ਦੇ ਪਰਿਵਾਰ ਨੇ, ਬੱਚੇ ਨੇ, ਉਹਨਾਂ ਦੀ ਆਮਦਨ ਦਾ ਵੀ ਖਿਆਲ ਰੱਖੀਏ, ਵੱਧ ਤੋਂ ਵੱਧ ਉਹਨਾਂ ਦਾ ਮਾਣ ਸਤਿਕਾਰ ਕਰੀਏ, ਤਾਂ ਜੋ ਐਸੇ ਵਧੀਆ ਜਿਹੜੇ ਪਾਠੀ ਨੇ, ਐਸੇ ਵਧੀਆ ਜਿਹੜੇ ਗ੍ਰੰਥੀ ਪ੍ਰਚਾਰਕ ਨੇ, ਉਹ ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਹੈ ਵਧੀਆ ਤਰੀਕੇ ਦੇ ਨਾਲ ਕਰ ਸਕਣ। ਸੋ ਆਪ ਜੀ ਨੂੰ ਹੁਣ ਪਿੰਡ ਦੇ ਕੁਛ ਪਤਵੰਤੇ ਜਿਹੜੇ ਸੱਜਣ ਨੇ ਉਹਨਾਂ ਨਾਲ ਵੀ ਮਿਲਾਵਾਂਗੇ।
ਸੋ ਸੰਗਤਾਂ ਵੀ ਆਪ ਜੀ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਆਪ ਜੀ ਪਹਿਲਾਂ
ਪ੍ਰਧਾਨ ਜੀ ਨੇ ਜੀ ਇਹਨਾਂ ਦੇ ਸਾਡੇ ਗੁਰੂ ਘਰ ਦੀ ਸੇਵਾ ਸੰਭਾਲੀ ਜੀ ਇਹਨਾਂ ਨੇ।
ਸੋ ਫਤਿਹ ਦੀ ਸਾਂਝ ਪਾ ਲਈਏ ਜੀ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਆਪ ਜੀ ਦੇ ਨਗਰ ਦੇ ਵਿੱਚ ਅੱਜ ਲਾਈਵ ਵਾਸਤੇ ਪਹੁੰਚੇ ਹਾਂ।
ਹਾਂਜੀ।
ਸ਼ਾਮ ਸਵੇਰੇ ਕਿੰਨੀ ਕੁ ਸੰਗਤ ਇੱਥੇ ਪਹੁੰਚ ਕਰਦੀ ਹੈ ਜੀ ਨਿਤਨੇਮ ਦੇ?
ਸੰਗਤ ਆ ਜਾ ਜੀ 8-10 ਜੈਂਟਸ ਆ ਜਾਂ ਜੀ, ਬੀਬੀਆਂ ਆ ਜਾਂ 8-10 ਸੰਝ ਸਵੇਰ।
ਜੀ। ਜੀ।
ਹਾਂ, ਬਾਕੀ ਜੀ ਚਲੋ ਵਧੀਆ, ਸਾਡੇ ਪਿੰਡ ਦਾ ਗ੍ਰੰਥੀ ਸਿੰਘ ਹੈ ਜੀ, ਬੜੀ ਵਧੀਆ ਲੋਕਾਂ ਨੂੰ ਸਮਝਾਵਾ ਜੀ, ਸਿੱਧੇ ਰਸਤੇ ਵੀ ਪਾਵਾ ਸੱਚੇ ਪਾਤਸ਼ਾਹ ਨੂੰ।
ਜੀ।
ਪਰ ਬਾਕੀ ਜੋ ਹੈ ਜੀ, ਥੋੜ੍ਹਾ ਜਿਹਾ ਕੁ ਸਾਡੇ ਪਿੰਡ 'ਚ ਨਾ ਬਜਟ ਘੱਟ ਹੈ।
ਹਾਂਜੀ।
ਕਈ ਕੰਮ ਹੋਣ ਵਾਲੇ ਆ ਗੁਰੂ ਘਰ ਕੇ।
ਜੀ।
ਇਸ ਵਾਸਤੇ ਅਸੀਂ ਬੇਨਤੀ ਕਰਾਂ ਸੰਗਤ ਨੂੰ, ਕੋਈ ਵੀ ਸੰਗਤ ਸਾਡੇ ਗੁਰੂ ਘਰ ਵਿੱਚ ਹੈਲਪ ਕਰੇ ਵੱਧ ਤੋਂ ਵੱਧ, ਕਾਫੀ ਕੰਮ ਹੋਣ ਵਾਲਾ ਜੀ।
ਜੀ। ਜੀ। ਹਾਂਜੀ।
ਹਾਂ, ਬੇਨਤੀ ਹੈ ਸੰਗਤ ਨੂੰ ਵੀ ਸਹਿਯੋਗ ਪਾਵੇ ਸਾਡੇ ਪਿੰਡ।
ਸੋ ਜੇ ਆਪਾਂ ਗੱਲ ਕਰੀਏ ਅੰਮ੍ਰਿਤਧਾਰੀ ਕਿੰਨੇ ਕੁ ਪਰਿਵਾਰ ਨੇ ਜਿਹੜੇ ਪਹੁੰਚ ਕਰਦੇ ਨੇ ਇੱਥੇ, ਕਿੰਨੇ ਕੁ ਬੰਦੇ ਅੰਮ੍ਰਿਤਧਾਰੀ ਪਰਿਵਾਰ ਹੈਗੇ ਨੇ?
10-12 ਹੈਗੇ ਜੀ।
ਹਾਂਜੀ ਹਾਂਜੀ ਹਾਂ, 8-10 ਘਰ, 10-12 ਘਰ ਅੰਮ੍ਰਿਤਧਾਰੀ ਹੈ ਜੀ।
ਜੀ।
ਜਿੱਦਣ ਦੇ ਜੀ ਸਾਡੇ ਗ੍ਰੰਥੀ ਸਿੰਘ ਨਵੇਂ ਆਏ ਆ ਜੀ, ਲੋਕਾਂ ਨੂੰ ਕਾਫੀ ਉਤਸ਼ਾਹ ਜੀ, ਲੋਕ ਕਾਫੀ ਗੁਰਬਾਣੀ ਗੱਲ ਗੁਰੂ ਸਿੱਖੀ ਨਾਲ ਜੁੜ ਰਹੇ ਆ ਜੀ ਬਹੁਤ।
ਹਾਂਜੀ। ਠੀਕ ਹੈ ਜੀ।
ਹਾਂ।
ਸੋ ਸੰਗਤ ਜੀ, ਆਪ ਜੀ ਨੂੰ ਬੇਨਤੀ ਕਰਾਂਗੇ, ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਨਗਰ ਛੋਟਾ ਹੀ ਹੈ ਪਰ ਬਹੁਤ ਵਧੀਆ ਤਰੀਕੇ ਨਾਲ ਇਮਾਰਤ ਬਣੀ ਹੋਈ ਹੈ। ਸੋ ਵੀਰਾਂ ਨੂੰ ਵਿਦੇਸ਼ਾਂ ਤੱਕ ਬੇਨਤੀ ਕਰਾਂਗੇ ਕਿ ਐਸੇ ਸਥਾਨਾਂ 'ਤੇ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਦੇਣ, ਤਾਂ ਜੋ ਇਹਨਾਂ ਗੁਰੂ ਘਰਾਂ ਦੀ ਸੇਵਾ ਸੰਭਾਲ ਵਧੀਆ ਤਰੀਕੇ ਦੇ ਨਾਲ ਹੋ ਸਕੇ। ਸੋ ਇਹ ਮੁੱਖ ਸੇਵਾਦਾਰ ਨੇ, ਆਪਾਂ ਪ੍ਰਧਾਨ ਜੀ ਕਹਿ ਲਈਏ, ਮੁੱਖ ਸੇਵਾਦਾਰ ਕਹਿ ਲਈਏ, ਸੋ ਜਿਹੜੇ ਸੇਵਾ ਸੰਭਾਲ ਕਰਾ ਰਹੇ ਨੇ। ਸੋ ਇਹਨਾਂ ਦਾ ਆਪ ਜੀ ਨੂੰ ਕੰਟੈਕਟ ਨੰਬਰ ਵੀ, ਆਪਣਾ ਨੰਬਰ ਬੋਲ ਦਿਓ ਜੀ।
ਹਾਂ, 7988997084।
ਦੁਬਾਰੇ ਬੋਲ ਦਿਓ ਜੀ।
ਹਾਂ, 7988997084।
ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਲਾਭ ਸਿੰਘ ਹੈ ਜੀ।
ਹਾਂਜੀ।
ਹਾਂ, ਲਾਭ ਸਿੰਘ, ਪਿੰਡ ਮਖਮੈਲਪੁਰ, ਡਿਸਟ੍ਰਿਕਟ ਪਟਿਆਲਾ, ਪੰਜਾਬ ਜੀ।
ਜੀ।
ਹਾਂ।
ਸੋ ਇਹ ਸਨ ਜੀ ਸਤਸੰਗ ਜੀ ਸਰਦਾਰ ਲਾਭ ਸਿੰਘ ਜੀ ਨੰਬਰਦਾਰ, ਸੋ ਜਿਹੜੇ ਇੱਥੇ ਸੇਵਾ ਸੰਭਾਲ ਕਰਾ ਰਹੇ ਨੇ। ਹੋਰ ਵੀ ਸੰਗਤਾਂ ਦਾ ਕਾਫੀ ਸਹਿਯੋਗ ਹੈ। ਸੋ ਵਧੀਆ ਤਰੀਕੇ ਦੇ ਨਾਲ ਸੇਵਾ ਸੰਭਾਲ ਇੱਥੇ ਚੱਲ ਰਹੀ ਹੈ। ਸੋ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ, ਜਿੱਥੇ ਆਪਾਂ ਹੋਰ ਕੋਈ ਕਾਰਜਾਂ ਦੇ ਵਿੱਚ ਸਹਿਯੋਗ ਕਰਦੇ ਹਾਂ, ਸੋ ਦੁੱਖ ਸੁੱਖ ਦਾ ਜਿਹੜਾ ਸਾਡਾ ਅਸਥਾਨ ਹੈ ਉਹ ਇਹੀ ਹੈ। ਜਨਮ ਤੋਂ ਲੈ ਕੇ ਅੰਤਮ ਸੰਸਕਾਰ ਤੱਕ ਜਿਹੜੀ ਰਸਮਾਂ ਹੁੰਦੀਆਂ ਨੇ ਰਹਿਤ ਮਰਿਆਦਾ ਅਨੁਸਾਰ, ਉਹ ਗੁਰੂ ਘਰ ਦੇ ਵਿੱਚ ਹੀ ਹੁੰਦੀਆਂ ਨੇ। ਸੋ ਸਾਡਾ ਫਰਜ਼ ਬਣਦਾ ਇਹਨਾਂ ਸਥਾਨਾਂ ਨੂੰ ਸਾਂਭਣ ਦਾ, ਵਧੀਆ ਤਰੀਕੇ ਦੇ ਨਾਲ ਸਿੱਖ ਰਹਿਤ ਮਰਿਆਦਾ ਅਨੁਸਾਰ ਇੱਥੇ ਜਿਹੜੀ ਸੇਵਾ ਸੰਭਾਲ ਹੋਵੇ। ਸੋ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਰ ਵੀਰ ਜੀ ਨਗਰ ਦੇ ਜੁੜੇ ਹੋਏ ਨੇ, ਸੋ ਆਪ ਜੀ ਸਾਰਿਆਂ ਦੇ ਦਰਸ਼ਨ ਦੀਦਾਰੇ ਗੁਰੂ ਘਰ ਦੇ ਪਾ ਸਕਦੇ ਹੋ। ਸੋ ਵੱਧ ਤੋਂ ਵੱਧ ਜੀ। ਸੋ
ਸਾਡੇ।
ਇਹ ਜੀ ਸਾਡੇ ਪ੍ਰਧਾਨ ਸਾਹਿਬ ਨੇ ਜੀ, ਗੁਰੂ ਘਰ ਦੇ ਸੇਵਾਦਾਰ ਨੇ।
ਜੀ। ਸੋ ਸੰਗਤਾਂ ਜੁੜੀਆਂ ਹੋਈਆਂ ਨੇ ਜੀ। ਫਤਿਹ ਦੀ ਸਾਂਝ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬਹੁਤ ਪ੍ਰੇਮ ਸਤਿਕਾਰ ਸੰਗਤ ਕਰਦੀ ਹੈ। ਦੇਖੋ, ਆਪ ਜੀ ਨੇ ਲਾਈਵ ਦੇ ਵਿੱਚ ਦੇਖਿਆ ਹੀ ਹੈ, ਪਾਠੀ ਸਿੰਘ ਦੇ ਵੀ ਆਪ ਜੀ ਨੇ ਵਿਚਾਰ ਸਾਂਝੇ ਕੀਤੇ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਿਦੇਸ਼ਾਂ ਤੱਕ ਬੈਠੇ ਵੀਰਾਂ ਨੂੰ ਬੇਨਤੀ ਹੈ ਕਿ ਐਸੇ ਸਥਾਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਇਹ ਸਥਾਨ ਵਧੀਆ ਤਰੀਕੇ ਦੇ ਨਾਲ ਹੋਰ ਸੰਗਤਾਂ ਦੇ ਵਿੱਚ ਬਣ ਕੇ ਸੇਵਾ ਸੰਭਾਲ ਇਸੇ ਤਰ੍ਹਾਂ ਸਤਿਗੁਰਾਂ ਦੀ ਹੁੰਦੀ ਰਹੇ। ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਦਾ, ਸਿੰਘ ਸਾਹਿਬ ਜੀ ਦਾ, ਸਮੂਹ ਪ੍ਰਬੰਧਕਾਂ ਦਾ, ਕਮੇਟੀ ਦਾ, ਨਗਰ ਦਾ। ਸੋ ਅੱਜ ਦਾ ਲਾਈਵ ਨਗਰ ਮਖਮੇਲਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।